ਬਰ ਬੁਰਾ ਚਰਨੀ ਲਾਇਆ ਹਰ ਸੰਤ ਸਹਾਈ ਪਾਇਆ ਜੈ ਜੈ ਤੰਤ ਸੋਹਰੇਂ ਦੇ ਕਰ ਕਿਰਪਾ ਅੱਜ ਅਸੀਂ ਪਹੁੰਚ ਚੁੱਕੇ ਆਂ ਸ਼ਹਿਰ ਬਟਾਲਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਨਿਸ਼ਾਨੀ ਅੱਜ ਵੀ ਮੌਜੂਦ ਹੈ ਜਿਸ ਨੂੰ ਕੰਧ ਸਾਹਿਬ ਕਿਹਾ ਜਾਂਦਾ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲਖਣੀ ਜੀ ਨੂੰ ਵਿਆਹਣ ਆਏ ਤਾਂ ਉਹ ਇਸ ਕੰਧ ਦੇ ਲਾਗੇ ਬੈਠ ਗਏ ਤਾਂ ਇੱਕ ਬਜ਼ੁਰਗ ਔਰਤ ਨੇ ਕਿਹਾ ਕਿ ਕਾਕਾ ਇਹ ਕੰਧ ਡਿੱਗ ਜਾਵੇਗੀ ਪਰ ਇਹੋ ਕੇ ਬੈਠ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਕੰਧ ਕਦੇ ਨਹੀਂ ਡਿਗੇਗੀ ਇਸ ਜੁਗੋ ਜੁਗ ਇਹ ਕੰਧ ਏਵੇਂ ਹੀ ਰਹੇਗੀ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਕੰਧ ਸਾਹਿਬ ਗੁਰਦੁਆਰਾ ਹੈ